ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। Chardikala Diary Farm ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਦੀ ਵੀਡੀਓ ਦੇ ਵਿੱਚ ਇਹ ਤੁਹਾਨੂੰ ਵਿਖਾਉਣੀ ਆ ਆਪਾਂ ਖੂਬਸੂਰਤ ਨੀਲੀ ਰਾਵੀ ਦੀਆਂ ਤਾਜ਼ੀਆਂ ਸੂਈਆਂ ਨਾਲ ਵੈੜਾਂ। ਐਂਡ ਤੱਕ ਵੀਡੀਓ ਤੱਕ ਵੀਰ ਜੀ ਬਣੇ ਰਹੋ, ਤੁਹਾਨੂੰ ਸਾਰੀਆਂ ਆਪਾਂ ਖੋਲ ਕੇ ਵਿਖਾਵਾਂਗੇ ਤੇ ਚੈੱਕ ਕਰਾਵਾਂਗੇ। ਤੇ ਵੈੜ ਵੀ ਇੱਕ ਚੰਗੇ ਰਿਕਾਰਡ ਵਾਲੀ ਆ। ਤੇ ਸਭ ਤੋਂ ਪਹਿਲਾਂ ਵੀਰ ਜੀ ਐਡਰੈਸ ਨੋਟ ਕਰ ਲਓ। ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ। ਫੋਨ ਨੰਬਰ ਹੈਗਾ ਵੀਰ ਜੀ 9592800635। ਤੇ ਪਹਿਲੇ ਨੰਬਰ ਤੇ ਵੀਰ ਜੀ ਗੱਲ ਕਰਦੇ ਹਾਂ ਆਪਾਂ ਨੀਲੀ ਰਾਵੀ ਦੀ ਮੱਝ। ਇਹ ਵੀਰ ਜੀ ਤੀਜਾ ਸੂਆ ਮੱਝ ਸੂਈ ਜੇ, ਅੱਜ ਸਵੇਰੇ ਤੜਕੇ ਸੂਈ ਆ। ਵੇਖੋ ਜੇਰ ਜਿਹਾ ਸੁੱਟ ਕੇ ਹਟੀ ਆ, ਪਿਓਰ ਨੀਲੀ ਰਾਵੀ ਦੀ। ਤੇ ਮਾੜੀ ਤੁਹਾਨੂੰ ਖੋਲ ਕੇ ਵਿਖਾਉਣੇ ਆ, ਮਗਰ ਕੱਟਾ ਦਿੱਤਾ ਮੱਝ ਨੇ, ਖੋਲੀ ਮਾੜੀ ਜਿਹੀ। ਤੇ ਬਾਕੀ ਥਾਂ ਬਹੁਤ ਹੀ ਸਾਫ਼ ਸੁਥਰੀ ਤਿਆਰ ਹੋਈ ਹੈ ਮੱਝ, ਵੇਖੋ। ਆਹ ਅਜੇ ਕੋ ਮੈਂ ਥੱਲੇ ਕੋਈ ਜਵਾਕ ਨੂੰ ਚੰਗਾ ਇੱਕ ਬੋਲਾ ਚੋਤਾ, ਸਾਰੀਆਂ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਕਵਰ ਕਰਦੀ ਆ। ਚੱਲ ਮੋੜ ਲਿਆ, ਨਹੀਂ ਤੇ ਇੱਥੇ ਬਾਹਰ ਨਾ ਖੜੀ, ਬਾਹਰ ਮੀਂਹ ਪੈਣ ਡਿਆ, ਬਾਰਿਸ਼ ਹੋਣ ਡਈ, ਤਾਜ਼ੀ ਸੂਈ ਮੈਂਹ, ਚੰਗੇ ਰਿਕਾਰਡ ਵਾਲੀ ਮੱਝ। ਤੂੰ ਮੋੜ ਲਿਆ, ਮੋੜ ਲਿਆ। ਪਿਓਰ ਨੀਲੀ ਰਾਵੀ ਦੁੱਧ ਦਾ ਵੀਰ ਜੀ ਪਿਛਲੇ ਸੂਏ ਦਾ ਕੋਈ 12 ਤੋਂ 13 ਕਿਲੋ ਦਾ ਰਿਕਾਰਡ ਜੇ। ਕਿ ਠੰਡੀ ਸੀਲ ਬਹੁਤ ਹੈ ਮੱਝ। ਤੇ ਦੁੱਧ ਮੈਂਹ ਕੋਈ 13-14 ਕਿਲੋ ਭਰੂਗੀ। ਆ ਥੱਲੇ ਬਹਿ, ਮਾੜੀਆਂ ਧਾਰਾਂ ਮਾਰ ਕੇ ਵਿਖਾ ਦੇ। ਆ ਵੇਖੋ ਜੀ, ਧਾਰ ਦੇ ਮੱਝ ਨੂੰ, ਦੋਵਾਂ ਹੱਥਾਂ ਨਾਲ ਮਾਰ ਦੇ। ਓਲੀ ਵੀਰ ਜੀ ਰੂੰ ਵਰਗੀ। ਅਗਲਿਆਂ ਤੋਂ ਮਾਰ ਦੇ, ਅਗਲਿਆਂ ਤੋਂ ਮਾਰ ਦੇ। ਚਲੋ ਜੀ, ਬਸ ਠੰਡੀ ਸੀਲ ਵੀਰ ਜੀ, ਜਿੱਦਾਂ ਮਰਜ਼ੀ ਚੋ ਲੋ। ਅਜੇ ਬੱਚੇ ਨੂੰ ਜਾ ਕੇ ਬੈਠਾ ਹੋਣਾ। ਤੇ ਮੁੱਲ ਕਰਨ ਨੂੰ ਵੀਰ ਜੀ ਇਹਦਾ ਭਾਵੇਂ ਆਪਾਂ 85 ਕਰ ਲਈਏ, 90 ਕਰ ਲਈਏ, 80,000 ਦੀ ਵੀਰ ਜੀ ਮੱਝ ਦੇ ਦਾਂਗੇ ਆਪਾਂ, ਹਾਂ ਨਾ। ਦੂਜੇ ਨੰਬਰ ਤੇ ਆ ਗਈ ਜੇ ਨੀਲੀ ਰਾਵੀ ਝੋਟੀ। ਤੇ ਇਹ ਵੀ ਪਹਿਲਣ ਝੋਟੀ ਸੂਈ ਜੇ, ਇਹ ਪਹਿਲਾ ਸੂਆ ਝੋਟੀ ਸੂਈ ਜੇ। ਤੇ ਝੋਟੀ ਥੱਲੇ ਦੁੱਧ ਕੋਈ 9-10 ਕਿਲੋ ਤਿਆਰ ਜੇ। ਬਹੁਤ ਹੀ ਸਾਫ ਸੁਥਰੀ, ਸਾਰੀਆਂ ਨੀਲੀ ਰਾਵੀ ਦੀਆਂ ਕਵਰਾਂ ਕਰਨੀ ਵੀਰ ਜੀ। ਹਾਰੀ ਸਾਰੀ ਪਹਿਲਣ ਝੋਟੀ ਨੂੰ ਆਹ ਥਣ ਚੱਡਾ ਲੱਗਦਾ ਨਹੀਂ। ਵੇਖੋ, ਵੇਖੋ ਕਿੱਡਾ ਸੋਹਣਾ ਝੋਟੀ ਨੇ ਲੇਵਾ ਬਣਾਇਆ। ਤੇ ਬਹੁਤ ਹੀ ਸੋਹਣੇ ਕੱਦ ਵਜਨ ਦੀ ਆ, ਸ਼ੌਕੀਨ ਬਹੁਤ ਆ। ਖੋਲੋ ਮਾੜੀ ਜਿਹੀ, ਮਗਰ ਇਹਦੇ ਕੱਟੀ ਆ, ਚੰਗੀ ਭਲੀ ਜੀ। ਪਿਓਰ ਪੂਰੀ ਜਾਤ ਨਸਲ ਦੀ ਝੋਟੀ ਵੇਖੋ ਵੀਰ। ਜੇ ਕੋਈ ਵੀਰ ਭਰਾ ਸਾਂਭੂਗਾ ਤਾਂ ਝੋਟੀ ਦੁੱਧ 11-12 ਕਿਲੋ ਪਹਿਲਣ ਹੀ ਪਾਈ ਜਾਊਗੀ। ਇਹਨਾਂ ਵੀ ਅਗਲੇ ਸੂਏ 1.25 ਲੱਖ ਦੀ ਝੋਟੀ ਬਣ ਸਕਦੀ। ਲੈ ਪੂਰੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਨ ਡਈ ਹੈ। ਬੰਦ ਲੈ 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 ਬਾਹਰ, ਬਾਰਿਸ਼ ਹੋਣ ਡਈ ਹੈ। ਸਰੀਰ ਦੀ ਬਹੁਤ ਸਾਫ਼ ਹੈ ਝੋਟੀ ਵੇਖੋ। ਬਾਕੀ ਵੀਰ ਜੀ ਐਡੀ ਠੰਡੀ ਸੀਲ ਆ ਕਿ ਜਿਹੜਾ ਮਰਜ਼ੀ ਥੱਲੇ ਬਹਿ ਕੇ ਚੋ ਲੇ।
ਕੱਟੀ ਵੀ ਕਰਮਾਂ ਵਾਲੀ ਨੇ ਬਹੁਤ ਤਕੜੀ ਦਿੱਤੀ ਆ, ਵੇਖੋ। ਬਿਲਕੁਲ ਪਤਲੇ ਚੰਮ ਦੀ ਆ। ਇਦਾਂ ਹੀ ਬਹੁਤ ਠੰਡੀ ਝੋਟੀ ਆ, ਵੇਖੋ। ਜਿੱਦਾਂ ਮਰਜ਼ੀ ਝੋਟੀ ਨੂੰ ਨਹੀਂ ਤੇ ਦੋਵਾਂ ਸਾਈਡਾਂ ਦੇ ਲੇਵੇ ਤੇ ਵੇਖੋ ਡੱਬ, ਪੂਰੀਆਂ ਨਿਸ਼ਾਨੀਆਂ ਕਵਰ ਕਰਨ ਡਈ ਆ। ਵੇਖੋ, ਦੋਵਾਂ ਸਾਈਡਾਂ ਦੇ ਲੇਵੇ ਤੇ ਡੱਬ ਆ, ਨੀਲੀ ਦੀਆਂ ਪੂਰੀਆਂ ਨਿਸ਼ਾਨੀਆਂ ਕਵਰ ਕਰਦੀ ਜੇ। ਮੁੱਲ ਕਰਨ ਨੂੰ ਵੀਰ ਜੀ ਭਾਵੇਂ ਇਹਦਾ ਆਪਾਂ 90 ਕਰ ਲਈਏ, 95 ਕਰ ਲਈਏ। ਇਹ ਵੀਰ ਜੀ ਜਿਹੜੀ ਹਾਂ ਨਾ ਆ, ਬਿਲਕੁਲ ਜੈਸ ਨੋ ਝੋਟੀ ਜਿਹੜੀ ਦੇਣੀ ਆਪਾਂ, ਉਹ 82,000 ਦੀ ਦੇਣੀ ਆ, ਬਿਲਕੁਲ ਜੈਸ ਨੋ ਹੀ। ਉਹਦੇ ਵਿੱਚੋਂ ਸਿਰਫ 200 ਰੁਪਈਆ ਛੋਟ ਹੋਊਗੀ। ਰੇਟ ਤੁਹਾਨੂੰ ਪਤਾ ਆਪਣੇ ਬਿਲਕੁਲ ਜਾਇਜ਼ ਹੀ ਹੁੰਦੇ ਆ। ਤੇ ਤੀਜੇ ਨੰਬਰ ਤੇ ਆ ਗਈ ਜੇ ਢਾਲੀ ਮੈਂਹ। ਇਹ ਵੀ ਜੀ ਚੋਈ ਚਵਾਈ ਹੈ, ਥੱਲੇ 10 ਕਿਲੋ ਦੁੱਧ ਤਿਆਰ ਹੋਊਗਾ। ਮਾੜੀ ਜਿਹੀ ਖੋਲ੍ਹ ਦੇ। ਇਹ ਵੀ ਜੀ ਹੁਣੇ ਚੋਈ ਗਈ ਆ ਤੇ ਇਹਦੇ ਮਗਰ ਨੀਲੀ ਰਾਵੀ ਦੀ ਕੱਟੀ ਜੇ। ਇਹ ਥੱਲੇ ਵੀ 10 ਕਿਲੋ ਦੁੱਧ ਤਿਆਰ ਹੋਊ, ਦਸਾਂ ਤੋਂ ਵੱਧ ਹੀ ਹੋਊ, 11 ਹੋਊਗਾ। ਤੇ ਆਹ ਵੇਖੋ, ਹੁਣ ਵੀ ਚੋਈ ਚਾਈ ਆ, ਤਾਂ ਕਰਕੇ ਥੱਲੇ ਨਹੀਂ। ਚੱਲ ਲੈ ਆਓ, ਲੈ ਲਿਆ। ਢਾਲੀ ਜੇ, ਇੱਕ ਸਿੰਗ ਮੀਆਂ ਤੇ ਇੱਕ ਟੇਢਾ। ਤੇ ਇਹਦੇ ਮਗਰ ਆਹ ਕੱਟੀ ਜੇ ਨੀਲੀ ਰਾਵੀ ਦੀ। ਆਹ ਵੇਖੋ, ਨੀਲੀ ਰਾਵੀ ਦੀ ਕੱਟੀ ਜੇ। ਤੇ ਇਹਦਾ ਮੁੱਲ ਵੀਰ ਜੀ ਭਾਵੇਂ 85 ਕਰ ਲਈਏ, 80 ਕਰ ਲਈਏ ਵੀਰ ਜੀ, 77,000 ਦੀ ਦੇ ਦਾਂਗੇ। ਉਹ ਮੌਕੇ ਤੇ ਮਾਣ ਤਾਨ ਕਰ ਲਾਂਗੇ ਵੀਰ ਭਰਾਵਾਂ ਦਾ। ਤੇ ਇੱਕ ਵੈੜ ਆ ਵੀਰ ਜੀ, ਪਹਿਲਣ ਵੈੜ, ਪਹਿਲਣ ਵੈੜ ਸੂਈ ਹੈ, ਚੰਗੇ ਵੱਡੇ ਕੱਦ ਕਾਠ ਦੀ ਆ। ਇਹ ਵੈੜ ਵੀਰ ਜੀ ਚੋਈ ਚਵਾਈ ਦੀ ਵੀਡੀਓ ਜੇ ਹੁਣ। ਇਹ ਥੱਲੇ ਵੀਰ ਜੀ ਕੋਈ 13 ਕੁ ਕਿਲੋ ਤਿਆਰ ਹੋਊਗਾ ਜੀ ਦੁੱਧ। ਤੇ ਹੁਣ ਚੋਈ ਚਵਾਈ ਹੈ, ਤਾਜ਼ੀ ਸੂਈ ਹੈ ਜੇ। ਦੁੱਧ 16-17 ਕਿਲੋ, ਦੁੱਧ 16-17 ਕਿਲੋ ਬੜੇ ਅਰਮਾਨ ਨਾਲ ਨੇ ਕੱਢੀ ਜਾਣਾ, 20 ਵੀ ਦੇ ਸਕਦੀ, ਗਾਂਹ ਬਾਹਰ ਮਿੱਠੀ ਆਉਣ ਡਈ ਆ। ਵੱਡੇ ਕੱਦ ਦੀ, ਮਾੜੀ ਜਿਹੀ ਖੋਲ੍ਹੀਂ। ਬਾਕੀ ਹੁਣ ਚੋਈ ਚਵਾਈ ਦੀ ਵੀਡੀਓ ਵਿੱਚ ਹੀ, ਬਾਕੀ ਠੰਡੀ ਸੀਲ ਜੀ, ਮੈਂ ਇੱਦਾਂ ਹੀ ਥੱਲੇ ਇੱਦਾਂ ਹੀ ਪੈ ਜਾ। ਚੱਲ ਮੋੜ ਲਾ। ਤੇ ਇਹਦੀ ਜਵਾਕ ਦੇ ਮੇਲ ਕਾਫ ਜੇ, ਬਹੁਤ ਤਕੜਾ ਬੱਚਾ ਵੇਖੋ ਦਿੱਤਾ। ਬਾਕੀ ਆ ਵੀ ਵੈੜ ਬਹੁਤ ਚੰਗੇ ਕੱਦ ਕਾਠ ਵਾਲੀ, ਰਿਕਾਰਡ ਵਾਲੀ, ਰੰਗ ਬਾਜ ਆ। ਤੇ ਦੁੱਧ ਵੈੜ ਵੀ ਜਿੱਦਾਂ ਗਾਂਹ ਬਰਸੀਨ ਦੀ ਬਾਹਰ ਆਉਣ ਡਈ ਆ, ਭਾਵੇਂ 20 ਕਿਲੋ ਵੀ ਦੁੱਧ ਦੇ ਦੇ। ਤੇ ਬਾਕੀ ਹੈ ਠੰਡੀ ਸੀਲ ਬੜੀ ਏ। ਬੂਥੀ ਬਾਕੀ ਚੈੱਕ ਕਰੋ, ਬਰੀਡ ਬਹੁਤ ਚੰਗੀ ਆ। ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ 50 ਕਰ ਲਈਏ, 54 ਕਰ ਲਈਏ, ਇਹ ਵੀਰ ਜੀ ਆਪਾਂ 42,000 ਦੀ ਹਾਂ ਨਾ ਦੇ ਦਾਂਗੇ। ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਵੀ ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।